ਕੁਛ ਨਹੀਂ।
ਹਾਂ, ਇਹ ਤਾਂ ਘਰ ਗਏ ਭਰਾ।
ਕੁਛ ਨਹੀਂ ਪਤਾ ਭਾਈ, ਪਤਾ ਹੀ ਨਹੀਂ ਸਾਡਾ ਕੀ, ਸਾਡਾ ਤਾਂ ਮਿਲ ਗਈ, ਸਾਡਾ ਸਾਰਾ ਕੁਛ ਖਤਮ ਹੋ ਗਿਆ। ਅਸੀਂ ਆਪਣੀ ਇੰਨੀ ਅੱਧੀ ਮਿਹਨਤ ਨਾਲ ਬਣਾਇਆ ਸਾਰਾ ਕੁਝ, ਸਾਰਾ ਕੁਝ ਇੱਕ ਰਾਤ ਸਾਰਾ ਕੁਝ ਖਤਮ ਕਰਤਾ।
ਪਤਾ ਮੈਨੂੰ, ਪਤਾ ਮੈਨੂੰ। ਕਿੰਨੀਆਂ ਗੱਡੀਆਂ ਲੱਗ ਗਈਆਂ ਹੋਣਗੀਆਂ?
ਪਤਾ ਹੀ ਨਹੀਂ। ਜਿੰਦੇ ਜੁੰਦੇ ਲਾ ਕੇ ਸਾਰੇ ਅਸੀਂ ਮੇਨ ਐਮਸੀ ਉਮਸੀ ਬੰਦ ਕਰਕੇ ਬੜੇ ਚੰਗੀ ਤਰ੍ਹਾਂ ਜਾਂਦੇ ਅਸੀਂ।
ਕੋਈ ਪਤਾ ਨਹੀਂ ਚੱਲਿਆ ਕਿੱਦਾਂ ਹੋਇਆ। ਬਾਹਰ ਜਦੋਂ ਨਿਕਲੇ ਆ ਨਾ, ਰੌਲਾ ਪਿਆ ਬਾਹਰ, ਅੱਗ ਲੱਗ ਗਈ। ਮੈਂ ਬਾਹਰ ਬਾਹਰ ਤੇ ਇੰਨੀ ਕੁ ਅੱਗ ਸੀ ਤੀਜੀ ਮੰਜ਼ਿਲ ਤੇ।
ਕਿੰਨੇ ਕੁ ਦਾ ਨੁਕਸਾਨ ਹੈਗਾ ਵੈਸੇ ਲੱਗਦਾ ਕੋਈ?
ਪਤਾ ਨਹੀਂ, ਸਾਨੂੰ ਕੁਛ ਨਹੀਂ ਪਤਾ ਜੇ ਕੋਈ ਉਹ ਬੱਚਿਆਂ ਨੂੰ ਪਤਾ ਹੋਣਾ ਜਿੰਨਾ ਵਿਚਾਰਿਆਂ ਨੇ ਮਿਹਨਤਾਂ ਕੀਤੀਆਂ ਹੋਈਆਂ ਸੀਗੀਆਂ।
ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੈਂਟਰ ਵੀ ਜਿਹੜਾ ਇੱਕ ਤਰ੍ਹਾਂ ਦਾ ਫਟ ਚੁੱਕਾ ਹੋਇਆ ਤੇ ਆਲੇ ਦੁਆਲੇ ਜਿਹੜੇ ਘਰ ਵੀ ਜਿਹੜੇ ਹੈਗੇ ਸੀ, ਉਹਨਾਂ ਦੇ ਵੀ ਜਿਹੜੇ ਲੈਂਟਰ ਫਟ ਚੁੱਕੇ ਹੋਏ ਨੇ। ਇੱਕ ਅੱਗ ਲੱਗੀ ਤੇ ਨਾਲ ਫੈਕਟਰੀ ਸੀ ਕਬਾੜੀਏ ਦੀ, ਪਿਛਲੀ ਗਲੀ ਤੋਂ ਅਗਲੀ ਗਲੀ ਤੋਂ ਸਾਰਾ ਇੱਕ ਤਰ੍ਹਾਂ ਦਾ ਸੁਆਹ ਹੋ ਚੁੱਕਾ ਹੋਇਆ। ਔਰ ਜਿਹੜੇ ਆਲੇ ਦੁਆਲੇ ਦੇ ਦੇਖ ਸਕਦੇ ਹੋ ਤਸਵੀਰਾਂ ਕਿ ਕੰਧਾਂ ਵੀ ਇਸ ਟਾਈਮ ਜਿਹੜੀਆਂ ਹੋਈਆਂ ਪਈਆਂ, ਗਰਮ ਹੋਈਆਂ ਪਈਆਂ ਨੇ। ਤੇ ਇੱਕ ਘਰ, ਦੋ ਘਰ, ਤਿੰਨ ਘਰ, ਇਕੱਠੇ ਤਿੰਨ ਘਰ ਇੱਕ ਗਲੀ ਦੇ ਵਿੱਚ, ਉਸ ਤੋਂ ਪਿਛਲੀ ਗਲੀ ਦੇ ਵਿੱਚ ਵੀ ਦੋ ਤਿੰਨ ਜਿਹੜੇ ਘਰ ਹੈਗੇ ਨੇ, ਉਹਨਾਂ ਦੇ ਵੀ ਲੈਂਟਰ ਗਿਰ ਚੁੱਕੇ ਹੋਏ ਨੇ। ਪਤਾ ਲੱਗਿਆ ਸੋ ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ city home news channel ਦੇ ਉੱਤੇ ਕਿ ਜਿੱਥੇ ਕਿ ਗਾਂਧੀ ਨਗਰ ਹੋਇਆ ਵਾ, ਗਾਂਧੀ ਨਗਰ ਇਲਾਕੇ ਤਸਵੀਰਾਂ ਤੁਹਾਨੂੰ ਬਿਲਕੁਲ ਕੀ ਇਹ ਕਿਸ ਤਰ੍ਹਾਂ ਆਪਾਂ ਗੱਲਬਾਤ ਕਰਦੇ ਹਾਂ।
ਬੜੀ ਮੰਦਭਾਗੀ ਘਟਨਾ ਹੋਈ ਹੈ ਸਾਡਾ, ਕਿਉਂਕਿ ਬਸੰਤ ਨਗਰ ਦਾ ਏਰੀਆ ਜਿੱਥੇ ਤਕਰੀਬਨ ਏਰੀਆ ਦੇ ਵਿੱਚ ਰਾਤੀ ਹੀ ਪਤਾ ਲੱਗਿਆ ਕਿ ਲੇਟ ਨਾਈਟ ਕਿ ਇੱਥੇ ਕੋਈ ਗੋਦਾਮ ਹੈਗਾ ਜਿਹਦੇ ਵਿੱਚ ਕੋਈ ਸ਼ਾਰਟ ਸਰਕਟ ਕਰਕੇ ਅੱਗ ਲੱਗੀ ਹੈ, ਉਹਦੇ ਕਰਕੇ ਕਾਫੀ ਲਾਸ ਹੋਇਆ। ਪਰ ਇੰਨਾ ਪ੍ਰਭੂ ਦਾ ਸ਼ੁਕਰ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਜਿਹਦੇ ਕਰਕੇ ਸਾਨੂੰ ਸੀਗਾ ਖਦਸ਼ਾ ਕਿ ਉਹ ਚੀਜ਼ ਨਾ ਹੋ ਜਾਵੇ। ਪ੍ਰਭੂ ਦੀ ਕਿਰਪਾ ਨਾਲ ਜਾਨੀ ਮਾਲੀ ਨੁਕਸਾਨ ਤੋਂ ਸਾਡਾ ਬੜਾ ਵੱਡਾ ਬਚਾਅ। ਅੱਜ ਮੌਕੇ 'ਤੇ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼, ਕਿਉਂਕਿ ਚੰਡੀਗੜ੍ਹ ਸੀਗੇ ਤੇ ਰਾਤ ਦੀ ਅਸੀਂ ਸਾਰੇ ਇੱਥੇ ਹੀ ਸੀਗੇ। ਅਰਲੀ ਮਾਰਨਿੰਗ ਮੈਂ ਵੀ ਇੱਥੋਂ ਗਿਆ, ਕੌਂਸਲ ਸਾਹਿਬ ਵੀ ਇੱਥੇ ਸੀ, ਹੁਣ ਮਾਨਯੋਗ ਕਮਿਸ਼ਨਰ ਸਾਹਿਬ ਵੀ ਰਾਊਂਡ ਕਰਨ ਆਏ ਨੇ।
ਤੇ ਅਮਨ ਭਾਜੀ, ਦੱਸਿਆ ਜਾ ਰਿਹਾ ਕਹਿੰਦੇ ਜਿਹੜੇ ਆਲੇ ਦੁਆਲੇ ਜਿਹੜੇ ਘਰ ਵੀ ਸੀ, ਉਹ ਵੀ ਲੈਂਟਰ ਗਿਰ ਚੁੱਕੇ ਹੋਏ ਨੇ।
ਹਾਂ, ਪਤਾ ਲੱਗਿਆ ਬੈਕ ਸਾਈਡ ਤੇ ਥੋੜਾ ਜਿਹਾ ਨੁਕਸਾਨ ਜ਼ਰੂਰ ਹੋਇਆ, ਬਟ ਇਹ ਹੈ ਕਿ ਜਾਨੀ ਮਾਲੀ ਨੁਕਸਾਨ ਦਾ ਬਚਾਅ ਹੈ। ਸਾਨੂੰ ਇਸ ਚੀਜ਼ ਦਾ ਸੀਗਾ ਡਰ ਕਿ ਜਿਸ ਤਰ੍ਹਾਂ ਕਿ ਦੀ ਅੱਗ ਸੀਗੀ ਕਿ ਜ਼ਿਆਦਾ ਨੁਕਸਾਨ ਨਾ ਹੋ ਜਾਏ। ਚਲੋ ਪ੍ਰਭੂ ਨੇ ਉਸ ਚੀਜ਼ ਤੋਂ ਤਾਂ ਬਚਾਇਆ ਤੇ ਹੋਪ ਫੋਰ the best, ਅੱਗੋਂ ਠੀਕ ਹੀ ਹੋਏਗਾ।
ਜੀ।
ਅਸੀਂ ਲੱਗੇ ਹੋਏ ਹਾਂ ਸਾਰੇ, ਸਾਡੀ ਸਾਰੀ ਟੀਮ ਲੱਗ ਗਈ ਆ, ਥਰੂ ਆਫ ਸਾਰਾ ਰੈਵਨਿਊ ਡਿਪਾਰਟਮੈਂਟ ਦੀ ਟੀਮ ਵੀ ਸਾਰੀਆਂ ਪਹੁੰਚ ਗਈਆਂ ਅੱਜ।
ਜੀ। ਜੀ। ਸੋ ਤਸਵੀਰਾਂ ਇਸ ਟਾਈਮ ਦੇਖਦੇ ਪਏ ਹੋ ਕਿ ਜਿਹੜਾ ਇਸ ਟਾਈਮ ਮੁਹੱਲੇ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਇਹ ਘਟਨਾ ਜਿਹੜੀ ਵਾਪਰੀ ਹੈਗੀ ਆ ਔਰ ਪੂਰਾ ਮੁਹੱਲਾ ਨਿਵਾਸੀ ਜਿਹੜੇ ਇੱਥੇ ਆਪਣਾ ਪਹੁੰਚੇ ਹੋਏ ਨੇ ਇੱਥੇ, ਔਰ ਐਮਐਲਏ ਜਿਹੜੇ ਉਹਨਾਂ ਦੇ ਕੌਂਸਲਰ ਸਾਹਿਬ ਅਮਨ ਬੱਗਾ ਜੀ ਪਹੁੰਚੇ ਹੋਏ ਨੇ। ਤੇ ਤਸਵੀਰਾਂ ਤੁਹਾਨੂੰ ਬਿਲਕੁਲ city home news ਤੇ ਦਿਖਾ ਰਹੇ ਹਾਂ ਕਿ ਇੰਨਾ ਕੁ ਜਿਹੜਾ ਇਹ ਹਾਦਸਾ ਹੋਇਆ ਵਾ ਪਰਿਵਾਰ ਦੇ ਨਾਲ ਕਿ ਅੰਦਰ ਕੰਪਰੈਸ਼ਰ ਤੱਕ, ਏਸੀ ਦੇ ਕੰਪਰੈਸ਼ਰ ਤੱਕ ਵੀ ਪਏ ਹੋਏ ਸੀ ਤੇ ਜਿਹੜੇ ਆਲੇ ਦੁਆਲੇ ਜਿਹੜੇ ਘਰ ਹੈਗੇ ਸੀ, ਉਹਨਾਂ ਦੇ ਲੈਂਟਰ ਵੀ ਫਟ ਚੁੱਕੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਲੈਂਟਰ ਜਿਹੜੀਆਂ ਦੀਵਾਰਾਂ ਹੈਗੀਆਂ ਨੇ, ਉਹ ਥੱਲੇ ਜਿਹੜੇ ਉੱਤੇ ਮਜ਼ਦੂਰ ਲੱਗੇ ਹੋਏ ਨੇ, ਉਹ ਉੱਪਰੋਂ ਥੱਲੇ ਸੁੱਟਦੇ ਪਏ ਨੇ। ਤੇ ਜਿਹੜੇ ਇੱਥੇ ਜਿਹੜੇ ਮਾਲਕ ਜਿਹੜੇ ਹੈਗੇ ਜਿਹੜੇ ਇਸ ਘਰ ਦੇ ਜਿਹੜੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ city home news ਦੇ ਉੱਤੇ ਕਿ ਬਹੁਤ ਹੀ ਦੁੱਖ ਦੀ ਘਟਨਾ ਹੋਈ ਇਸ ਪਰਿਵਾਰ ਦੇ ਨਾਲ। ਸੋ ਗੱਲਬਾਤ ਕਰਦੇ ਹਾਂ ਜਿਹੜੇ ਇਸ ਪਰਿਵਾਰ ਦੇ ਜਿਹੜੇ ਹੈਗੇ ਮਾਤਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ। ਮਾਤਾ ਜੀ, ਹੋਇਆ ਕਿੱਦਾਂ, ਪਤਾ ਲੱਗਿਆ ਤੁਹਾਨੂੰ?
ਕੋਈ ਪਤਾ ਨਹੀਂ ਚੱਲਿਆ ਕਿੱਦਾਂ ਹੋਇਆ। ਬਾਹਰ ਜਦੋਂ ਨਿਕਲੇ ਆ ਨਾ, ਰੌਲਾ ਪਿਆ ਬਾਹਰ, ਅੱਗ ਲੱਗ ਗਈ। ਮੈਂ ਬਾਹਰ ਬਾਹਰ ਤੇ ਇੰਨੀ ਕੁ ਅੱਗ ਸੀ ਤੀਜੀ ਮੰਜ਼ਿਲ ਤੇ, ਤੇ ਉਹ ਦੇਖਦੇ ਦੇਖਦੇ ਸਾਰੀ ਫੈਲ ਗਈ।
ਮਾਤਾ ਜੀ, ਕਿੰਨੇ ਕੁ ਵਜੇ ਦਾ ਸਮਾਂ ਹੈਗਾ ਸੀ ਜਦੋਂ?
10:30, 10:45 ਦਾ ਟਾਈਮ ਸੀਗਾ।
10:30 ਪੌਣੇ।
ਅਸੀਂ ਸੌਣ ਲੱਗੇ ਸੀਗੇ ਬਸ, ਤੇ ਬਾਹਰੋਂ ਆਵਾਜ਼ਾਂ ਆਈਆਂ ਵੀ ਅੱਗ ਲੱਗ ਗਈ, ਕੋਈ ਸੈਰ ਕਰਦੇ ਹੋਣੇ ਆ, ਉਹਨਾਂ ਨੇ ਦੱਸਿਆ।
ਅੱਛਾ। ਤੇ ਅੱਗ ਲੱਗਣ ਦਾ ਕਾਰਨ ਕੀ ਹੋਇਆ ਮਾਤਾ ਜੀ?
ਤੇ ਪਤਾ ਹੀ ਨਹੀਂ ਅਜੇ, ਕੁਛ ਨਹੀਂ ਪਤਾ ਚੱਲਿਆ।
ਦੱਸਿਆ ਜਾ ਰਿਹਾ ਕਿ ਅੰਦਰ ਕਾਫੀ ਕੰਪਰੈਸ਼ਰ ਵਗੈਰਾ ਪਏ ਹੋਏ ਸੀ।
ਕੁਛ ਨਹੀਂ, ਉਹ ਬਾਹਰ ਬੰਨੇ ਤੇ ਨਾ ਕੋਈ ਕੰਪਰੈਸ਼ਰ ਹੈ, ਨਾ ਕੋਈ ਤਾਰ ਹੈ, ਕੁਛ ਨਹੀਂ ਹੈਗਾ।
ਹੂੰ ਹੂੰ ਹੂੰ
ਇਹਦਾ ਕੋਈ ਕੁਛ ਪਤਾ ਨਹੀਂ ਚੱਲਿਆ ਅਜੇ ਤੱਕ।
ਆਲੇ ਦੁਆਲੇ ਜਿਹੜੇ ਜਿਹੜੇ ਘਰ ਸੀ ਆਲੇ, ਉਹ ਵੀ ਲੈਂਟਰ ਆ ਗਿਰ ਗਏ ਦੇਖਿਆ ਜਾਵੇ ਤਾਂ।
ਹਾਂ, ਪਿਛਲੇ ਪਾਸੇ ਸੁਣਿਆ, ਅਸੀਂ ਉੱਦਾਂ ਗਏ ਨਹੀਂ ਹੈਗੇ, ਅਸੀਂ ਤਾਂ ਸਾਰਾ ਰਾਤ ਇੱਥੇ ਬੈਠੇ ਰਹੇ ਬਾਹਰ ਹੀ, ਤੇ ਕੋਈ ਪਤਾ ਨਹੀਂ ਸਾਨੂੰ।
ਹਾਂ। ਹੂੰ ਹੂੰ ਤੇ ਕਿੰਨੇ ਕੁ ਦਾ ਨੁਕਸਾਨ ਹੈਗਾ ਵੈਸੇ ਲੱਗਦਾ ਕੋਈ?
ਪਤਾ ਨਹੀਂ ਸਾਨੂੰ ਕੁਛ ਨਹੀਂ ਪਤਾ ਅਜੇ ਕੋਈ, ਉਹ ਬੱਚਿਆਂ ਨੂੰ ਪਤਾ ਹੋਣਾ ਜਿੰਨਾ ਵਿਚਾਰਿਆਂ ਨੇ ਮਿਹਨਤਾਂ ਕੀਤੀਆਂ ਹੋਈਆਂ ਸੀਗੀਆਂ।
ਹੂੰ ਹੂੰ ਬਿਲਕੁਲ
ਸਾਨੂੰ ਕੀ ਪਤਾ, ਮਾਵਾਂ ਨੂੰ ਕੀ ਪਤਾ ਹੁੰਦਾ, ਕੁਛ ਨਹੀਂ ਪਤਾ।
ਬਿਲਕੁਲ ਬਿਲਕੁਲ। ਸੋ ਉਸ ਪਰਿਵਾਰ ਦੇ ਜਿਹੜੇ ਹੈਗੇ ਸੀ ਮਾਤਾ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਦੱਸਣਾ ਕਿ ਸਾਨੂੰ ਕੁਝ ਨਹੀਂ ਪਤਾ ਹੈਗਾ। ਤੇ ਦੇਖ ਸਕਦੇ ਹੋ, ਮੈਂ ਸਾਥੀ ਨੂੰ ਕਹੂੰਗਾ ਇੱਕ ਵਾਰੀ ਫਿਰ ਇੱਧਰ ਕੈਮਰਾ ਘੁਮਾਇਆ ਜਾਵੇ ਕਿ ਜਿੱਥੇ ਇਸ ਪਰਿਵਾਰ ਦੇ ਜਿਹੜੇ ਮਾਤਾ ਜੀ ਇਸ ਬਾਹਰ ਬੈਠੇ ਹੋਏ ਸੀ ਤੇ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਸਾਨੂੰ ਕੁਝ ਨਹੀਂ ਪਤਾ ਲੱਗਿਆ ਹੈਗਾ ਕਿ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ।
ਬੈਠੇ ਆ ਪਰ ਜਗਾਉਂਦੇ ਰਹੇ ਨਾ ਬਾਹਰ। ਹੌਲੀ ਹੌਲੀ।
ਨਹੀਂ ਨਹੀਂ, ਉਹ ਹਮਨੇ ਔਰ ਨਿਕਲ। ਸੋ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਗਾਂਧੀ ਨਗਰ ਵਿੱਚ ਜਿਹੜੀ ਅੱਗ ਲੱਗੀ ਹੈ। ਅੱਗ ਲੱਗਣ ਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੈਂਟਰ ਵੀ ਜਿਹੜਾ ਇੱਕ ਤਰ੍ਹਾਂ ਦਾ ਫਟ ਚੁੱਕਾ ਹੋਇਆ ਤੇ ਆਲੇ ਦੁਆਲੇ ਜਿਹੜੇ ਘਰ ਵੀ ਜਿਹੜੇ ਹੈਗੇ ਸੀ, ਉਹਨਾਂ ਦੇ ਵੀ ਜਿਹੜੇ ਲੈਂਟਰ ਫਟ ਚੁੱਕੇ ਹੋਏ ਨੇ ਤੇ ਬਹੁਤ ਹੀ ਦਰਦਨਾਕ ਇਹ ਕੰਮ ਹੋਇਆ। ਤੇ ਸਾਹਮਣੇ ਕੰਪਰੈਸ਼ਰ ਪਏ ਹੋਏ ਨੇ ਏਸੀ ਦੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਨਾਲ ਕਿ ਜਿਹੜੇ ਆਲੇ ਦੁਆਲੇ ਜਿਹੜੇ ਘਰ ਦੇ ਵਿੱਚ ਇੱਕ ਅੱਗ ਲੱਗੀ ਤੇ ਨਾਲ ਫੈਕਟਰੀ ਸੀ ਕਬਾੜੀਏ ਦੀ ਤੇ ਉਹਦੇ ਅੰਦਰ ਕੰਪਰੈਸ਼ਰ ਪਏ ਸੀ ਤੇ ਜਿਹੜੇ ਆਲੇ ਦੁਆਲੇ ਘਰ ਸੀ, ਉਹ ਵੀ ਇੱਕ ਤਰ੍ਹਾਂ ਦੇ ਲੈਂਟਰ ਫਟ ਕੇ ਸਵਾਹ ਹੋ ਗਿਆ। ਤੇ ਦੇਖ ਸਕਦੇ ਹੋ ਕਿ ਪੱਖੇ ਜਿਹੜੇ ਤੇ ਜਿਹੜਾ ਉਹਦੇ ਪਰ ਵੀ ਵਿੰਗੇ ਹੋ ਚੁੱਕੇ ਹੋਏ ਨੇ। ਔਰ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ। ਸਰ, ਕਿੱਦਾਂ ਦੇਖਦੇ ਹੋ ਕਿ ਐਡਾ ਵੱਡਾ ਹਾਦਸਾ ਹੋਇਆ ਤੇ ਆਲੇ ਦੁਆਲੇ ਦੇ ਘਰ ਵੀ ਜਿਹੜੇ ਲੈਂਟਰ ਵੀ ਥੱਲੇ ਗਿਰ ਗਏ?
ਹਾਂ, ਇਹ ਜਿਹੜਾ ਬਸੰਤ ਨਗਰ ਵਿੱਚ ਜੇ ਅੱਗ ਲੱਗੀ ਹੈ, ਇਹ ਕੱਲ੍ਹ ਰਾਤ ਨੂੰ ਐਮਐਲਏ ਸਾਹਿਬ ਦਾ ਫੋਨ ਆਇਆ ਸੀਗਾ ਸਾਨੂੰ, ਮੈਨੂੰ 12 ਵਜੇ ਕੀ ਅੱਗ ਲੱਗੀ ਹੈ। ਸਾਡੀ ਟੀਮ ਆਲਰੇਡੀ ਗਰਾਊਂਡ ਸੀਗੀ, ਜਸਵੀਰ ਜੀ, 12 ਘੰਟੇ ਤੋਂ ਅਸੀਂ ਅੱਗ ਬੁਝਾਉਣ ਤੇ ਲੱਗੇ ਹੋਏ ਹੈ। ਇਹ ਜਿਹੜੀ ਕਬਾੜ ਦੀ ਫੈਕਟਰੀ ਸੀਗੀ, ਤੋ ਇਹਦੇ ਵਿੱਚ ਜਦੋਂ ਸਾਡੀ ਟੀਮ ਆਈ ਇਧਰ, ਅੱਗ ਲੱਗਣ ਦਾ ਸਾਨੂੰ ਇਨਸੀਡੈਂਟ ਰਿਪੋਰਟ ਹੋਇਆ ਔਰ ਅਸੀਂ ਦੇਖ ਹੀ ਰਹੇ ਹਾਂ, ਤੁਸੀਂ ਦੇਖੋ ਕਾਫੀ ਨੁਕਸਾਨ ਹੋਇਆ, ਬਿਲਡਿੰਗ ਪੂਰੀ ਗਿਰ ਗਈ। ਇਹਦੇ ਪਿੱਛੇ ਵੀ ਆਲੇ ਦੁਆਲੇ ਦੀ ਜਿਹੜੀ ਉਧਰ ਵੀ ਇਹਦਾ ਕਾਫੀ ਨੁਕਸਾਨ ਹੋਇਆ।
ਤੇ ਅੱਗ ਲੱਗਣ ਦਾ ਤੁਹਾਨੂੰ ਪਤਾ ਲੱਗਿਆ ਕਾਰਨ ਕੀ ਹੋਇਆ?
ਇਹ ਅਸੀਂ ਜਾਂਚ ਕਰਾ ਰਹੇ, ਸਾਡੀ ਜਿਹੜੀ ਫਾਇਰ ਟੀਮ ਹੈ ਉਹਨਾਂ ਤੋਂ ਇੱਕ ਐਸੀ ਕਮੇਟੀ ਬਣਾਏਂਗੇ, ਇਹ ਚੈੱਕ ਕਰੇਗੀ ਮੇਨ ਕਾਰਨ ਕੀ ਸੀਗਾ ਅੱਗ ਲੱਗਣ ਦਾ, ਤੋ ਇਹ ਅੰਡਰ ਇਵੈਲੂਏਸ਼ਨ ਹੈ।
ਤੇ ਕੋਈ ਜਾਨੀ ਮਾਲ ਕੋਈ ਇਦਾਂ ਦੀ ਕੋਈ ਠੀਕ ਹੈ ਪਰਿਵਾਰ ਠੀਕ ਹੈ?
ਨਹੀਂ ਜੀ, ਇਹ ਚਲੋ ਭਗਵਾਨ ਦੀ ਦਇਆ ਹੈ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੇਵਲ ਇਹ ਬਿਲਡਿੰਗ ਦਾ ਨੁਕਸਾਨ ਹੋਇਆ ਹੈ। ਅੱਗੇ ਪਿੱਛੇ ਜਿਹੜਾ ਲੈਂਟਰ ਗਿਰਿਆ ਉਸ ਤੋਂ ਬਿਲਡਿੰਗ ਦਾ ਨੁਕਸਾਨ ਹੋਇਆ, ਬਾਕੀ
ਸਰ, ਇੱਕ ਬਿਲਡਿੰਗ ਦੇ ਨਾਲ ਚਾਰ ਚਾਰ ਬਿਲਡਿੰਗਾਂ ਗਿਰ ਗਈਆਂ ਹੈਗੀਆਂ, ਉਹ ਆਲੇ ਦੁਆਲੇ ਦੇ ਪਿਛਲੀ ਗਲੀ ਤੱਕ ਵੀ ਰਾਉਂਡ ਹੋ ਗਿਆ ਦੇਖਿਆ।
ਇਹ ਤਾਂ ਤੁਸੀਂ ਵੇਖ ਹੀ ਸਕਦੇ ਹੋ ਕਿਤਨਾ ਘਣੀ ਸੰਘਣੀ ਆਬਾਦੀ ਵਾਲਾ ਏਰੀਆ ਹੈ, ਆਲੇ ਦੁਆਲੇ ਇੰਨੀ ਸਾਰੀ ਬਿਲਡਿੰਗ ਬਣੀ ਹੋਈ ਹੈ, ਤਾਂ ਇਹ ਤੋਂ ਇਹਦਾ ਨੈਚੁਰਲ ਰੀਜ਼ਨ ਹੈ ਕਿ ਜਦੋਂ ਇੱਕ ਜਗ੍ਹਾ ਕੁਝ ਗਿਰੇਗਾ ਜਾਂ ਕੁਝ ਵੀ ਹੋਗਾ ਤਾਂ ਫਿਰ ਉਹਦਾ ਇੰਪੈਕਟ ਪੜਨਾ ਹੀ ਹੈ।
ਤੇ ਕੰਮ ਕਾਹਦਾ ਸੀ ਸਰ ਕੰਮ ਇਹਨਾਂ ਦਾ?
ਇਹ ਜਿੱਦਾਂ ਮੈਂਨੇ ਤਾਂ ਦੇਖਾ, ਇਹ ਟ੍ਰੇਡਿੰਗ ਕਬਾੜ ਦੀ ਫੈਕਟਰੀ ਸੀਗੀ, ਥੱਲੇ ਜਿਹੜਾ ਉਹਦੀ ਸਾਈਡ 'ਤੇ ਲਿਖਿਆ ਹੋਇਆ ਹੈ, ਤਾਂ ਕਬਾੜ ਦੀ ਫੈਕਟਰੀ ਸੀਗੀ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ city home news ਤੇ ਦਿਖਾ ਰਹੇ ਹਾਂ ਕਿ ਮੈਂ ਸਾਥੀ ਨੂੰ ਕਹੂੰਗਾ ਇੱਕ ਵਾਰੀ ਫੇਰ ਇੱਧਰ ਦਿਖਾਇਆ ਜਾਵੇ ਕਿ ਜਿੱਥੇ ਕਿ ਇਸ ਟਾਈਮ ਦੱਸਿਆ ਜਾ ਰਿਹਾ ਕਿ ਕਬਾੜੀਏ ਦੀ ਇਹ ਦੁਕਾਨ ਹੈਗੀ ਸੀ, ਪਰ ਉਸ ਤੋਂ ਲੈਂਟਰ ਵੀ ਥੱਲੇ ਗਿਰ ਚੁੱਕਾ ਹੋਇਆ। ਆਲੇ ਦੁਆਲੇ ਦੇ ਜਿਹੜੇ ਪਿਛਲੀ ਗਲੀ ਤੋਂ ਅਗਲੀ ਗਲੀ ਤੋਂ ਸਾਰਾ ਇੱਕ ਤਰ੍ਹਾਂ ਦਾ ਸੁਆਹ ਹੋ ਚੁੱਕਾ ਹੋਇਆ। ਔਰ ਜਿਹੜੇ ਆਲੇ ਦੁਆਲੇ ਦੇ ਦੇਖ ਸਕਦੇ ਹੋ ਤਸਵੀਰਾਂ ਕਿ ਕੰਧਾਂ ਵੀ ਇਸ ਟਾਈਮ ਜਿਹੜੀਆਂ ਹੋਈਆਂ ਪਈਆਂ, ਗਰਮ ਹੋਈਆਂ ਪਈਆਂ ਨੇ ਤੇ ਅੱਗ ਬੁੱਝ ਤਾਂ ਗਈ ਹੈ ਲੇਕਿਨ ਧੂੰਆਂ ਹੀ ਧੂੰਆਂ ਹੋਇਆ ਪਿਆ ਵਾ। ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਨਾਲ ਕਿ ਕਿੰਨਾ ਕੁ ਇਸ ਟਾਈਮ ਬੁਰਾ ਹਾਲ ਹੋ ਚੁੱਕਾ ਇਸ ਪਰਿਵਾਰ ਦੇ ਨਾਲ ਕਿ ਸਾਰਾ ਕੁਝ ਸੁਆਹ ਹੋ ਚੁੱਕਾ ਹੋਇਆ ਹੈ। ਜਿਸ ਘਰ ਦਾ ਜਿਹੜਾ ਹਾਲ ਕਿੰਨਾ ਕੁ ਇਸ ਟਾਈਮ ਬੁਰਾ ਹੋ ਚੁੱਕਾ ਹੋਇਆ ਕਿ ਮਜ਼ਦੂਰ ਲੇਬਰ ਲੱਗੀ ਹੋਈ ਹੈ ਤੇ ਰੋੜੇ ਜਿਹੜੇ ਪੱਥਰ ਹੈਗੇ ਨੇ ਉਹ ਨੀਚੇ ਸੁੱਟੇ ਜਾ ਰਹੇ ਹੈਗੇ ਨੇ ਤੇ ਇੱਕ ਤਰ੍ਹਾਂ ਦਾ ਘਰ ਦੇ ਵਿੱਚ ਬੜਾ ਹੀ ਮਾਹੌਲ ਖਰਾਬ ਹੋ ਚੁੱਕਾ ਹੋਇਆ ਵਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ, ਦੋ ਘਰ, ਤਿੰਨ ਘਰ, ਇਕੱਠੇ ਤਿੰਨ ਘਰ ਇੱਕ ਗਲੀ ਦੇ ਵਿੱਚ, ਉਸ ਤੋਂ ਪਿਛਲੀ ਗਲੀ ਦੇ ਵਿੱਚ ਵੀ ਦੋ ਤਿੰਨ ਜਿਹੜੇ ਘਰ ਹੈਗੇ ਨੇ ਉਹਨਾਂ ਦੇ ਵੀ ਲੈਂਟਰ ਗਿਰ ਚੁੱਕੇ ਹੋਏ ਨੇ।
ਕੁਛ ਨਹੀਂ ਕੁਛ ਨਹੀਂ ਪਤਾ ਭਾਈ, ਪਤਾ ਹੀ ਨਹੀਂ ਹਾਲਾ ਕੀ ਸਾਡਾ ਨਾਲ ਬੀਤ ਗਈ ਗੱਲ, ਸਾਰਾ ਕੁਛ ਖਤਮ ਹੋ ਗਿਆ।
ਹਾਂ, ਤਾਂ ਘਰ ਗਏ ਭਰਾ।
ਅਸੀਂ ਆਪਣੇ ਇੰਨੀ ਹੱਥੀਂ ਮਿਹਨਤ ਨਾਲ ਬਣਾਇਆ ਸਾਰਾ ਕੁਝ, ਸਾਰਾ ਕੁਝ 10 ਸਾਰੀ ਰਾਤ, ਇੱਕ ਰਾਤ ਸਾਰਾ ਕੁਝ ਖਤਮ ਕਰਤਾ।
ਪਤਾ ਮੈਨੂੰ, ਪਤਾ ਮੈਨੂੰ। ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੋਣਗੀਆਂ?
ਪਤਾ ਹੀ ਨਹੀਂ, ਅਸੀਂ ਤਾਂ ਲੋਕ ਲਾ ਕੇ, ਜਿੰਦੇ ਜੁੰਦੇ ਲਾ ਕੇ ਸਾਰੇ ਅਸੀਂ ਮੇਨ ਐਮਸੀ ਬੰਦ ਕਰਕੇ ਬੜੇ ਚੰਗੀ ਤਰ੍ਹਾਂ ਜਾਂਦੇ ਅਸੀਂ। ਅਸੀਂ ਇਸ ਚੀਜ਼ ਦੇ, ਅਸੀਂ ਜਿੰਨੇ ਬੰਦੇ ਨੇ ਹੱਥੀਂ ਮਿਹਨਤ ਕੀਤੀ ਹੋਵੇ, ਉਹ ਬੰਦਾ ਬੜਾ ਹੀ ਆਪਣੀ ਸੇਫਟੀ ਨਾਲ ਕਰਕੇ ਜਾਂਦਾ ਦੁਕਾਨ ਬੰਦ। ਅਸੀਂ ਆਪਣਾ ਸਕ੍ਰੈਪ ਦਾ ਕੰਮ ਹੈ ਜੀ ਇੱਥੇ, ਤੇ ਅਸੀਂ ਬਿਲਕੁਲ ਬੰਦ ਕਰਕੇ ਦੁਕਾਨਾਂ ਘਰੇ ਗਏ ਹਾਂ। ਘਰੇ ਜਾ ਕੇ ਅਸੀਂ ਬੈਠੇ ਹਾਂ, ਰੋਟੀ ਰੋਟੀ ਖਾਧੀ ਆ ਜੀ। ਬਸ 10 ਕੁ ਵਜੇ ਸਾਨੂੰ ਫੋਨ ਆਇਆ, ਮਹੱਲੇ ਵਾਲੇ ਆਏ, ਕਹਿੰਦੇ ਅੱਗ ਲੱਗ ਗਈ, ਅੱਗ ਲੱਗ ਗਈ। ਅਸੀਂ ਆਏ ਸਰ ਜੀ, ਮੇਨ ਸਾਡੀ ਪਹਿਲੀ ਸਾਡੀ ਸਾਰੀ ਬਿਲਡਿੰਗ ਦਾ ਮੇਨ ਇੱਕੋ ਹੀ ਜਗ੍ਹਾ, ਸਾਰੀ ਜਿੰਨੀ ਬਿਲਡਿੰਗ ਆ ਚਾਰ ਦੀ ਚਾਰ ਮੰਜ਼ਲਾ ਬਿਲਡਿੰਗ ਇੱਕੋ ਹੀ ਜਗ੍ਹਾ, ਮੇਨ ਐਮਸੀ ਇੱਕੋ ਹੀ ਆ। ਅਸੀਂ ਉੱਥੇ ਹੀ ਔਨ ਕਰਦੇ ਹਾਂ, ਉੱਥੇ ਹੀ ਆਫ ਕਰਦੇ ਹਾਂ, ਬਾਕੀ ਜਗ੍ਹਾ ਤਾਰ ਨਹੀਂ ਸਾਡੀ ਪਾਈ ਹੋਈ ਉੱਪਰ।
ਅੱਜ ਤੋਂ ਕਾਫੀ ਦੇਰ ਪਹਿਲਾਂ ਵੀ ਇੱਥੇ ਅੱਗ ਲੱਗੀ ਸੀ?
ਨਹੀਂ, ਅੱਗ ਨਹੀਂ ਲੱਗੀ ਸੀ, ਉਹ ਆਪਣਾ ਕੰਪਰੈਸ਼ਰ ਬਲਾਸਟ ਹੋ ਗਿਆ ਸੀਗਾ ਜੀ ਉਦੋਂ।
ਤੇ ਉਦੋਂ ਉਦੋਂ ਬਚਾਅ ਹੋ ਗਿਆ?
ਅੱਗ ਨਹੀਂ ਲੱਗੀ ਸੀ। ਆ, ਉਦੋਂ ਮੁੰਡੇ ਦੇ ਥੋੜਾ ਹੱਥ ਡੈਮੇਜ ਹੋ ਗਿਆ ਸੀ ਤੇ ਉਹਦਾ 2-3 ਦਿਨ ਜੋ ਡਾਕਟਰ ਨੇ ਛੁੱਟੀ ਦੇ ਦਿੱਤੀ ਸੀ ਉਦੋਂ ਵੀ।
ਤੇ ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ, ਪਤਾ ਤੁਹਾਨੂੰ ਕੁਛ?
ਗੱਡੀਆਂ ਮੇਰੇ ਹਿਸਾਬ ਨਾਲ ਬਾਈ 15 ਕੁ ਦੇ ਲਾਗੇ, 20 15-20 ਦੇ ਵਿੱਚ ਵਿੱਚ ਹੋ ਗਈਆਂ, ਮੈਂ ਗਿਣੀਆਂ ਨਹੀਂ ਬਾਊ ਜੀ।
ਤੇ ਆਲੇ ਦੁਆਲੇ ਜਿਹੜੇ ਘਰ ਜਿਹੜੇ ਲੈਂਟਰ ਹੈਗੇ ਉਹ ਵੀ ਗਿਰ ਚੁੱਕੇ ਹੋਏ ਨੇ?
ਨਹੀਂ, ਲੈਂਟਰ ਨਹੀਂ ਗਿਰੇ ਜੀ, ਉਹ ਇੱਕ ਪਿਛਲੇ ਘਰ ਦਾ ਥੋੜਾ ਜਿਹਾ ਨੁਕਸਾਨ ਹੋਇਆ। ਉਹਨਾਂ ਦੀ ਮਮਟੀ ਸੀਗੀ ਗਾਰਡਰ ਵਾਲਿਆਂ ਦੀ, ਉਹ ਜਦੋਂ ਅੱਗ ਜ਼ਿਆਦਾ ਭੜਕ ਗਈ ਤੇ ਉਹਨਾਂ ਦੀ ਪਿੱਛੋਂ ਸਾਡੀ ਦੀਵਾਰ ਉਹਨਾਂ ਦੀ ਮਮਟੀ ਦੇ ਉੱਤੇ ਗਿਰ ਗਈ ਹੈ। ਜੋ ਵੀ ਉਹਨਾਂ ਦੀ ਨੁਕਸਾਨ ਹੋਏਗਾ, ਭਰਵਾਈ ਹੋਏਗੀ, ਉਹ ਬਹਿ ਕੇ ਅਸੀਂ ਆਪਸ ਚ ਕਰ ਲਾਂਗੇ ਜੀ। ਠੀਕ ਹੈ ਜੀ।
ਤੇ ਕਿੰਨੇ ਵਜੇ ਦਾ ਸਮੇਂ ਦੱਸਿਆ ਜਾ ਰਿਹਾ ਅੱਗ ਦਾ?
ਅੱਗ ਜੀ 10 ਕੁ ਵਜੇ ਲੱਗੀ ਹੈ ਜੀ ਇਹ। ਹਾਂਜੀ ਹਾਂਜੀ।
ਤੁਸੀਂ ਭਾਜੀ ਮੌਕੇ ਤੇ ਇੱਥੇ ਸੀ?
ਇਹ ਬ੍ਰਦਰ ਹੀ।
ਸਰ, ਮੌਕੇ ਤੇ ਮੈਂ ਹੀ ਸੀ ਇੱਥੇ।
ਹਾਂ।
ਪੰਜ ਸੱਤ ਸਿਲੰਡਰ ਯੂਜ਼ ਕੀਤੇ ਆ।
ਅੱਛਾ।
ਫਾਇਰ ਦੇ ਸਿਲੰਡਰ
ਫਾਇਰ ਦੇ ਸਿਲੰਡਰ ਯੂਜ਼ ਕੀਤੇ ਆ, ਆਪਣੇ ਅੰਦਰ ਲੱਗੇ ਹੋਏ ਆ ਫਾਇਰ ਦੇ।
ਸਾਡੇ ਚਾਰ ਚਾਰ ਸਿਲੰਡਰ ਲੱਗੇ ਆ ਜੀ।
ਤੇ ਹਵਾ ਜ਼ਿਆਦਾ ਤੇਜ਼ ਚੱਲਣ ਦੇ ਕਰਕੇ ਅੱਗ ਫੈਲਦੀ ਗਈ।
ਬਸ ਉਹ ਨਹੀਂ
ਅੱਛਾ, ਹਵਾ ਦੇ ਨਾਲ ਅੱਗ ਫੈਲ ਗਈ।
ਹਾਂ, ਹਵਾ ਬਹੁਤ ਤੇਜ਼ ਸੀ।
ਬਾਹਰੋਂ ਵੀ ਲੱਗੀ ਹੈ।
ਬਾਹਰੋਂ ਦੀ ਉਹ ਲੱਗੀ ਅੱਗ। ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਿਹੜੇ ਆਲੇ ਦੁਆਲੇ ਜਿਹੜੇ ਘਰ ਹੈਗੇ ਆ, ਉਹ ਨਾਲ ਜਿਹੜੇ ਲੈਂਟਰ ਆਪਣੇ ਘਰ
ਉਹ ਆਪਣੇ ਘਰ ਆ ਜੀ, ਨਾਲ ਦਾ ਜੀ ਉਹ।
ਹਾਂਜੀ, ਸਾਡੇ ਚਾਚਾ ਜੀ, ਸਕੇ ਚਾਚਾ ਜੀ ਹੈ।
ਸਾਡੇ ਘਰ ਆ ਜੀ ਉਹ।
ਤੁਹਾਡਾ ਸਕੇ ਚਾਚਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਹੋਰ ਆਂਢ ਗੁਆਂਢ ਜਿੰਨਾ ਵੀ ਹੈ, ਉਹ ਆਪਾਂ ਬੈਠ ਕੇ ਦੇਖ ਲਾਂਗੇ, ਜੋ ਵੀ ਕਿਸੇ ਦਾ ਨੁਕਸਾਨ ਹੋਇਆ ਉਹ ਮੌਕੇ ਤੇ। ਹੁਣ ਤਾਂ ਇਸ ਟਾਈਮ ਸਾਡੇ ਕੋਲ ਬਾਈ ਜੀ ਫੁਰਸਤ ਵੀ ਹੈ ਨਹੀਂ, ਕੀ ਕਰਨਾ ਕੀ ਨਹੀਂ ਕਰਨਾ, ਸਾਨੂੰ ਸਮਝ ਵੀ ਨਹੀਂ ਆ ਰਹੀ ਹੁਣ।
ਦੱਸਿਆ ਜਾ ਰਿਹਾ, ਕਹਿੰਦੇ ਇਹਨਾਂ ਦੇ ਕੋਲ ਕੰਪਰੈਸ਼ਰ ਵਗੈਰਾ ਕਾਫੀ ਹੈਗੇ ਸੀ ਤੇ।
ਬਾਊ ਜੀ, ਕੰਪਰੈਸ਼ਰ ਜੇ ਹੁੰਦੇ ਆ ਨਾ ਏਸੀ ਵਾਲੇ, ਉਹ ਇਕੱਲੇ ਕੰਪਰੈਸ਼ਰ, ਉਹਨੇ ਗੈਸ ਨਹੀਂ ਹੁੰਦੀ ਬਾਊ ਜੀ, ਉਹ ਇਕੱਲੇ ਕੰਪਰੈਸ਼ਰ ਹੀ ਨੇ, ਉਹ ਕੰਪਲੀਟ ਨਹੀਂ ਹੁੰਦਾ ਉਹ। ਅਸੀਂ ਰਿਪੇਅਰ ਦਾ ਕੰਮ ਕਰਦੇ ਹਾਂ ਬਾਊ ਜੀ ਨਾਲ, ਸਾਡਾ ਰਿਪੇਅਰ ਦਾ ਕੰਮ ਅਲੱਗ ਵੱਖਰਾ ਹੈ, ਉਹਦੇ ਨਾਲ ਕੋਈ ਲਿੰਕ ਨਹੀਂ ਹੈ ਜੀ ਉਹਦੇ ਨਾਲ। ਉਹ ਰਿਪੇਅਰ ਕਰਦੇ ਹਾਂ ਅਸੀਂ, ਉਹ ਇਹ ਨਹੀਂ ਹੈ ਕਿ ਉਹਨੇ ਗੈਸ ਪਾਈ ਹੋਈ ਹੈ, ਗੈਸ ਹੁੰਦੀ ਤਾਂ ਉਹਨੂੰ ਬਲਾਸਟ ਹੋਏ ਨੇ ਸੀਗੇ। ਉਹਦਾ ਸਗੋਂ ਆਕਸੀਜਨ ਸੀਗਾ, ਉਹਦਾ ਮਤਲਬ 20-25 ਪੀਸ ਪਏ ਸੀਗੇ, ਉਹ ਵੀ ਸਾਰੇ ਖਤਮ ਹੋ ਗਏ ਆ।
ਸੋ ਆਪਾਂ ਉਸ ਪਰਿਵਾਰ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਦੱਸਣਾ ਹੈ ਕਿ ਜਿਹੜੀ ਹਵਾ ਦੇ ਨਾਲ ਜਿਹੜੀ ਅੱਗ ਫੈਲੀ ਹੈਗੀ ਹੈ।
ਹਵਾ ਦੇ ਨਾਲ ਅੱਗ ਫੈਲੀ ਹੈਗੀ ਹੈ। ਜਿਹੜੇ ਆਲੇ ਦੁਆਲੇ ਜਿਹੜੇ ਘਰ ਵੀ ਹੈਗੇ ਨੇ, ਉਹ ਵੀ ਆਪਣਾ ਲੈਂਟਰ ਫਟ ਚੁੱਕੇ ਹੋਏ ਨੇ। ਤੇ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ 1, 2, 3 ਕਰਕੇ ਘਰ ਜਿਹੜੇ ਇਹਨਾਂ ਦੇ ਹੈਗੇ ਨੇ, ਉਹ ਗਿਰ ਗਏ ਹੋਏ ਨੇ ਪੂਰਾ ਤਰ੍ਹਾਂ ਦਾ। ਇਹਨਾਂ ਦਾ ਘਰ ਜਿਹੜਾ ਫੈਕਟਰੀ ਦੇ ਨਾਲ ਜਿਹੜੇ ਇਹਨਾਂ ਦੱਸਿਆ ਜਾ ਰਿਹਾ ਕਿ ਚਾਚਾ ਜੀ ਦਾ ਮੇਰੇ ਘਰ ਹੈਗਾ ਸੀ ਤੇ ਮਹੱਲਾ ਨਿਵਾਸੀ ਪੂਰੇ ਇੱਥੇ ਨਾਲ ਇਹਨਾਂ ਖੜੇ ਆ ਤੇ ਮੌਕੇ ਤੇ ਆਪਣੇ ਜਿਹੜੇ ਕਾਰਪੋਰੇਸ਼ਨ ਤੋਂ ਜਿਹੜੇ ਆਏ ਹੋਏ ਸੀ ਤੇ ਉਹ ਵੀ ਪਹੁੰਚੇ ਸੀ। ਕੌਂਸਲਰ ਸਾਹਿਬ ਜਿਹੜੇ ਹੈਗੇ, ਉਹ ਵੀ ਮੌਕੇ ਤੇ ਪਹੁੰਚੇ ਹੈਗੇ ਨੇ ਤੇ ਇਸ ਪਰਿਵਾਰ ਨਾਲ ਆਪਾਂ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।